ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ। ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ, ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਆਪ ਸਮੂਹ ਸੰਗਤਾਂ ਹੀ ਸਰਵਣ ਕਰ ਰਹੇ ਹੋ। ਆਪ ਸਮੂਹ ਸੰਗਤਾਂ ਨੇ ਚੌਦ੍ਹਵੀਂ ਅਸ਼ਟਪਦੀ ਦੀ ਚੌਥੀ ਪੌੜੀ ਸਰਵਣ ਕੀਤੀ। ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਜ ਪੰਜਵੀਂ ਪੌੜੀ ਦੇ ਵਿੱਚ ਸਾਨੂੰ ਕੀ ਉਪਦੇਸ਼ ਦੇ ਰਹੇ ਹਨ, ਸਾਰਿਆਂ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਸਭ ਤੋਂ ਪਹਿਲਾਂ ਹਾਜ਼ਰੀ ਲਵਾਈਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਆ ਫਤਿਹ ਦਾ ਨਾਰਾ। ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਗੁਰੂ ਗਰੀਬ ਨਵਾਜ ਇਸ ਅਸ਼ਟਪਦੀ ਦੇ ਵਿੱਚ ਚੌਦ੍ਹਵੀਂ ਅਸ਼ਟਪਦੀ ਆਪ ਸਰਵਣ ਕਰੇ ਹੋ। ਇਸ ਅਸ਼ਟਪਦੀ ਵਿੱਚ ਮਹਾਰਾਜ ਇੱਕ ਪੰਕਤੀ ਵਿੱਚ ਸਵਾਲ ਕਰਦੇ ਹਨ, ਦੂਸਰੀ 'ਚ ਜਵਾਬ ਦਿੰਦੇ ਹਨ। ਇਸ ਕਰਕੇ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ। ਆਪ ਸਮੂਹ ਸੰਗਤ ਨੇ ਚਾਰ ਪੌੜੀਆਂ ਸਰਵਣ ਕੀਤੀਆਂ। ਆਓ ਪੰਜਵੀਂ ਪੌੜੀ ਦੇ ਵਿੱਚ ਸਤਿਗੁਰੂ ਕੀ ਉਪਦੇਸ਼ ਦੇ ਰਹੇ ਹਨ, ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਹੋਏ ਜਿਸ ਕਉ ਹਰ ਪ੍ਰਭ ਮਨ ਚਿਤ ਆਵੈ, ਸੋ ਸੰਤ ਸੁਹੇਲਾ ਨਾਹੀ ਡੋਲਾਵੈ। ਜਿਸ ਕਉ ਹਰ ਪ੍ਰਭ ਮਨ ਚਿਤ ਆਵੈ, ਸੋ ਸੰਤ ਸੁਹੇਲਾ ਨਾਹੀ ਡੋਲਾਵੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਕਿ ਜਿਸ ਕਉ ਹਰ ਪ੍ਰਭ ਮਨ ਚਿਤ ਆਵੈ, ਜਿਹੜੇ ਜੀਵ ਨੂੰ, ਜਿਨ੍ਹਾਂ ਮਨੁੱਖਾਂ ਨੂੰ, ਜੀਵ ਇਸਤਰੀਆਂ ਨੂੰ ਹਰੀ ਪਰਮੇਸ਼ਰ ਅਕਾਲ ਪੁਰਖ ਮਨ ਦੇ ਵਿੱਚ ਚਿੱਤ ਆਉਂਦਾ ਹੈ, ਜਿਹੜੇ ਚਿੱਤ ਕਰਦੇ ਹਨ, ਪਰਮੇਸ਼ਰ ਅਕਾਲ ਪੁਰਖ ਨੂੰ ਯਾਦ ਕਰਦੇ ਹਨ। ਕਈ ਐਸੇ ਵੀ ਪੁਰਖ ਨੇ ਜਿਨ੍ਹਾਂ ਨੂੰ ਚੇਤਾ ਹੀ ਨਹੀਂ ਆਉਂਦਾ, ਕਿਉਂਕਿ ਇਹ ਸਰੀਰਾ ਮੇਰਿਆ ਇਸ ਜੱਗ ਮਹਿ ਆਏ ਕੇ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੱਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਮਹਾਰਾਜ ਕਹਿੰਦੇ ਜਿਹੜੇ ਪਰਮੇਸ਼ਰ ਅਕਾਲ ਪੁਰਖ ਨੇ ਤੇਰਾ ਰਚਨ ਰਚਿਆ, ਜਿਹਨੇ ਤੈਨੂੰ ਭੇਜਿਆ ਇਸ ਧਰਤੀ ਦੇ ਉੱਤੇ, ਅੱਖਾਂ ਲਾਈਆਂ, ਨੱਕ ਲਾਇਆ, ਕੰਨ ਲਾਏ, ਜੀਭ ਦਿੱਤੀ, ਮੂੰਹ ਦਿੱਤਾ, ਹਰ ਇੱਕ ਚੀਜ਼ ਮਹਾਰਾਜ ਨੇ ਬਣਤਰ ਬਣਾ ਕੇ ਤੈਨੂੰ ਸਾਜਿਆ ਸਵਾਰਿਆ, ਇਸ ਧਰਤੀ ਦੇ ਉੱਤੇ ਭੇਜਿਆ, ਚੁਰਾਸੀ ਲੱਖ ਜੂਨ ਦਾ ਗੇੜ ਕੱਟ ਕੇ। ਤੇ ਜਿਹਨੇ ਸਾਜਿਆ ਉਹਨੂੰ ਯਾਦ ਨਹੀਂ ਕਦੀ ਕੀਤਾ, ਕਦੀ ਚੇਤੇ ਨਹੀਂ ਕੀਤਾ, ਤਾਂ ਉਹਨਾਂ ਬਾਰੇ ਮਹਾਰਾਜ ਭਲਾ ਕੀ ਕਹਿੰਦੇ ਨੇ? ਕਹਿੰਦੇ ਨੇ ਜਿਸਨੋ ਬਿਸਰੇ ਪੁਰਖ ਵਿਧਾਤਾ, ਜਲਤਾ ਫਿਰੇ ਰਹੇ ਨਿਤ ਤਾਤਾ, ਅਕਿਰਤ ਘਣੇ ਕੋ ਰਖੇ ਨਾ ਕੋਈ ਨਰਕ ਘੋਰ ਮੈਂ ਪਾਵਨਾ। ਮਹਾਰਾਜ ਕਹਿੰਦੇ ਉਹ ਕਿਰਤ ਘਣ ਬੰਦੇ ਨੇ ਜਿਨ੍ਹਾਂ ਨੂੰ ਪਰਮੇਸ਼ਰ ਅਕਾਲ ਪੁਰਖ ਵਿਸਰ ਜਾਂਦਾ। ਤੇ ਇੱਥੋਂ ਤੱਕ ਨਹੀਂ, ਭਾਈ ਗੁਰਦਾਸ ਜੀ ਵੀ ਲਿਖਦੇ ਨੇ, ਜਦ ਅਕਾਲ ਪੁਰਖ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਧਰਤੀ ਤੋਂ ਆਉਣ ਤੋਂ ਪਹਿਲਾਂ ਧਰਤੀ ਨੇ ਪੁਕਾਰ ਕੀਤੀ, ਅਰਦਾਸ ਕੀਤੀ, ਬੇਨਤੀ ਕੀਤੀ ਅਕਾਲ ਪੁਰਖ ਅੱਗੇ, ਤੇ ਅਕਾਲ ਪੁਰਖ ਨੇ ਕਿਹਾ ਸੀ ਕਿ ਤੇਰੇ ਉੱਤੇ ਭਾਰ ਹੁਣ ਕਿਸ ਚੀਜ਼ ਦਾ? ਪਹਿਲਾਂ ਵੀ ਬੜੇ ਦੇਵੀ ਦੇਵਤੇ ਪੀਰ ਪੈਗੰਬਰ ਅਵਤਾਰ ਭੇਜੇ, ਤੇਰਾ ਭਾਰ ਹੌਲਾ ਨਹੀਂ ਹੋਇਆ, ਹੁਣ ਤੇਰੇ ਉੱਤੇ ਕਿਸ ਚੀਜ਼ ਦਾ ਭਾਰ ਹੈ? ਤੇ ਧਰਤੀ ਨੇ ਜੋ ਕੁਝ ਲਿਖਿਆ, ਭਾਈ ਗੁਰਦਾਸ ਜੀ ਨੇ ਆਪਣੀ ਕਲਮ ਨਾਲ ਲਿਖਿਆ ਵੀ ਜੋ ਉਹਨੇ ਕਿਹਾ, ਫਿਰ ਧਰਤੀ ਨੇ ਧਰਤੀ ਨੇ ਕਿਹਾ ਸੀ ਵੀ ਨਾ ਤਿਸ ਭਾਰੇ ਪਰਬਤਾ ਸਮਾਨ ਕਹਾਂਦੇ, ਨਾ ਤਿਸ ਭਾਰੇ ਕੋਟ ਗੜ ਘਰ ਬਾਹਰ ਦੇ ਥੰਦੇ, ਨਾ ਤਿਸ ਭਾਰੇ ਸਾਈ ਰਾਹ ਨਦਵਾ ਵਹੰਦੇ, ਨਾ ਤਿਸ ਭਾਰੇ ਜੀ ਜੰਤ ਸਭ ਸੁਫਲ ਫੁਲੰਦੇ। ਕੋਟ ਗੜ ਘਰ ਬਾਹਰ ਨੇ, ਇਹਨਾਂ ਦਾ ਭਾਰ ਨਹੀਂ ਧਰਤੀ ਕਹਿੰਦੀ ਮੇਰੇ ਉੱਤੇ। ਜੀ ਜੰਤ ਨੇ ਹਾਥੀਆਂ ਵਰਗੇ, ਗੈਂਡਿਆਂ ਵਰਗੇ ਇੰਨੇ ਇੰਨੇ ਭਾਰੇ ਜਾਨਵਰ ਨੇ, ਇਹਨਾਂ ਦਾ ਭਾਰ ਨਹੀਂ ਮੇਰੇ ਉੱਤੇ। ਸਮੁੰਦਰ ਨੇ, ਨਾਲੇ ਨੇ, ਟੋਭੇ ਨੇ, ਇਹਨਾਂ ਦਾ ਭਾਰ ਨਹੀਂ ਮੇਰੇ ਉੱਤੇ। ਫਿਰ ਅਕਾਲ ਪੁਰਖ ਨੇ ਕਿਹਾ ਕਿ ਤੇਰੇ ਉੱਤੇ ਭਾਰ ਕਿਸ ਚੀਜ਼ ਦਾ? ਤੇ ਧਰਤੀ ਨੇ ਕਿਹਾ ਸੀ ਭਾਰੇ ਭੁਈਏ ਕਿਰਤ ਘਣ ਮੰਦੀ ਹੂੰ ਮੰਦੀ। ਉਹ ਕਿਰਤ ਘਣ ਬੰਦਿਆਂ ਦਾ ਮੇਰੇ ਉੱਤੇ ਭਾਰ ਹੈ, ਜਿਨ੍ਹਾਂ ਦਾ ਮੇਰੇ ਤੋਂ ਭਾਰ ਝੱਲਿਆ ਨਹੀਂ ਜਾਂਦਾ। ਤੇ ਮਹਾਰਾਜ ਨੂੰ ਪੁੱਛਣਾ ਕਰੀਏ ਤੇ ਮਹਾਰਾਜ ਕਹਿੰਦੇ ਕਿਰਤ ਘਣ ਬੰਦੇ ਉਹ ਨੇ ਜਿਸ ਨੂੰ ਬਿਸਰੇ ਪੁਰਖ ਵਿਧਾਤਾ, ਜਲਤਾ ਫਿਰੇ ਰਹੇ ਨਿਤ ਤਾਤਾ, ਤੇ ਕਿਰਤ ਘਣੇ ਕੋ ਰਖੇ ਨਾ ਕੋਈ ਨਰਕ ਘੋਰ ਮੈਂ ਪਾਵਨਾ। ਉਸੇ ਬੰਦੇ ਨਿਕਿਰਤ ਘਣਾਂ ਨੂੰ ਜਿਨ੍ਹਾਂ ਨੂੰ ਪਰਮੇਸ਼ਰ ਅਕਾਲ ਪੁਰਖ ਜਿਹਨੇ ਸਾਜਿਆ ਸਵਾਰਿਆ ਉਹਨੂੰ ਹੀ ਭੁੱਲ ਗਏ, ਯਾਦ ਨਹੀਂ ਕੀਤਾ, ਸਮਾਂ ਹੀ ਨਹੀਂ ਕੱਢਿਆ। ਤੇ ਮਹਾਰਾਜ ਕਹਿੰਦੇ ਨੇ ਕਿ ਇਹੋ ਜਿਹੇ ਬੰਦਿਆਂ ਨੂੰ ਨਰਕ ਘੋਰ ਦੇ ਵਿੱਚ ਸੁੱਟਿਆ ਜਾਂਦਾ ਹੈ।
ਤੇ ਕੋਈ ਵੀ ਇਹਨਾਂ ਦਾ ਵਿਚੋਲਾ ਵੀ ਨਹੀਂ ਬਣਦਾ। ਤੇ ਇੱਥੇ ਮਹਾਰਾਜ ਇਹੀ ਸਾਨੂੰ ਸਮਝਾਉਣਾ ਕਰ ਰਹੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਿ ਜਿਸ ਕੋ ਹਰ ਪ੍ਰਭ ਮਨ ਚਿਤ ਆਵੇ, ਤੇ ਜਿਹੜਾ ਚੇਤਾ ਕਰਦਾ ਆ, ਕਿਉਂਕਿ ਜਿਹੜੇ ਚੇਤੇ ਨਹੀਂ ਕਰਦੇ ਉਹ ਤਾਂ ਤੁਸੀਂ ਸਰਵਣ ਕਰ ਲਿਆ, ਜਿਹੜੇ ਚੇਤੇ ਕਰਦੇ ਨੇ ਮਹਾਰਾਜ ਕਹਿੰਦੇ ਜਿਹੜੇ ਯਾਦ ਕਰਦੇ ਨੇ ਉਹਨਾਂ ਨਾਲ ਅੱਗੇ ਸਤਿਗੁਰੂ ਵੀ ਇੱਕ ਪੰਕਤੀ ਵਿੱਚ ਕੁਐਸਚਨ ਕਰਦੇ ਨੇ, ਇੱਕ 'ਚ ਆਨਸਰ, ਇੱਕ 'ਚ ਪ੍ਰਸ਼ਨ, ਇੱਕ 'ਚ ਉੱਤਰ ਦਿੰਦੇ ਨੇ। ਮਹਾਰਾਜ ਕਿਰਪਾ ਕਰਦੇ ਹਨ, ਸੋ ਸੰਤ ਸੁਹੇਲਾ ਨਹੀਂ ਡੁਲਾਵੇ। ਤੇ ਮਹਾਰਾਜ ਨੇ ਕਿੱਡੀ ਤਗੜੀ ਬਖਸ਼ਿਸ਼ ਕਰ ਦਿੱਤੀ ਹੈ। ਮਹਾਰਾਜ ਕਹਿੰਦੇ ਅਸਲ ਦੇ ਵਿੱਚ ਤੇ ਉਹ ਇੱਕ ਤਾਂ ਸੰਤ ਹੋ ਗਿਆ, ਸੰਤ ਰੂਪ ਜਿਹੜਾ ਪਰਮੇਸ਼ਰ ਅਕਾਲ ਪੁਰਖ ਨੂੰ ਯਾਦ ਕਰਦਾ ਰਹਿੰਦਾ, ਜਿਸ ਨੂੰ ਪਤਾ ਕਿ ਮੈਨੂੰ ਮਨੁੱਖਾ ਜਨਮ ਬੜੀ ਮੁਸ਼ਕਲਾਂ ਨਾਲ ਮਿਲਿਆ ਹੈ ਤੇ ਮੈਂ ਯਾਦ ਕਰਨਾ ਹੈ। ਮਹਾਰਾਜ ਕਰਦੇ ਨੇ ਕਿ ਸੌ ਸੰਤ, ਇੱਕ ਤਾਂ ਉਹ ਸੰਤ ਸੁਹੇਲਾ ਸੁਹੇਲਾ ਹੋ ਗਿਆ, ਨਹੀਂ ਡੁਲਾਵੇ ਤੇ ਫਿਰ ਕਦੇ ਉਹ ਡੋਲਦਾ ਵੀ ਨਹੀਂ। ਜਿਸ ਪ੍ਰਭ ਆਪਣਾ ਕਿਰਪਾ ਕਰੈ। ਮਹਾਰਾਜ ਫਿਰ ਫਰਮਾਉਂਦੇ ਹਨ, ਫਿਰ ਪ੍ਰਸ਼ਨ ਕਰ ਦਿੱਤਾ ਕਿ ਜਿਹਦੇ ਉੱਤੇ ਅਕਾਲ ਪੁਰਖ ਦੀ ਕਿਰਪਾ ਹੋ ਜਾਵੇ, ਰਹਿਮਤ ਹੋ ਜਾਵੇ ਤੇ ਮਹਾਰਾਜ ਦੀ ਕਿਰਪਾ ਹੋਵੇ ਤੇ ਲੱਖਾਂ ਖੁਸ਼ੀਆਂ ਮਿਲਦੀਆਂ ਨੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤ ਰਵੇ। ਲੱਖਾਂ ਖੁਸ਼ੀਆਂ ਮਹਾਰਾਜ ਬਖਸ਼ ਦਿੰਦੇ ਨੇ ਜੇ ਕਿਰਪਾ ਕਰਨ, ਤੇ ਜੇ ਕਿਰਪਾ ਨਾ ਕਰਨ ਮਹਾਰਾਜ ਕਹਿੰਦੇ ਨੇ ਨਦਰ ਉਪੱਠੀ ਜੇ ਕਰੇ ਸੁਲਤਾਨਾ ਕਾਹੋਂ ਕਰਾਈਂਦਾ। ਜੇ ਤੇ ਕਿਰਪਾ ਆ ਤੇ ਲੱਖਾਂ ਖੁਸ਼ੀਆਂ ਬਖਸ਼ਦੇ ਨੇ, ਤੇ ਜੇ ਕਿਤੇ ਨਾ ਕਿਰਪਾ ਕਰਨ ਤੇ ਭਾਵੇਂ ਸੁਲਤਾਨ ਹੋਵੇ, ਰਾਜਾ ਹੋਵੇ, ਮਹਾਰਾਜਾ ਹੋਵੇ, ਕੰਗਾਲ ਕਰਨ ਤੇ ਵੀ ਕੋਈ ਜ਼ਿਆਦਾ ਸਮਾਂ ਨਹੀਂ ਲਾਉਂਦਾ ਮਹਾਰਾਜ। ਬ ਲਸ਼ਕਰ ਮਾਨੁਖ ਉਪਰ ਕਰੇ ਆਸ, ਪਲ ਭੀਤਰ ਤਾਗਾ ਬਿਨਾਸ਼। ਮਹਾਰਾਜ ਕਹਿੰਦੇ ਜਿੰਨੇ ਮਰਜ਼ੀ ਲਸ਼ਕਰਾਂ ਦੇ ਉੱਤੇ, ਰਾਜ ਭਾਗ ਦੇ ਉੱਤੇ ਭਾਵੇਂ ਮਾਨ ਹੋਵੇ, ਪਲ ਭੀਤਰ ਤਾਕਾ ਹੋਵੇ, ਭੀਤਰ ਵੀ ਖਿੰਨ ਮਾਤਰ ਦੇ ਵਿੱਚ ਵਿਨਾਸ਼ ਕਰਨ ਦੇ ਸਮਰੱਥ ਆ ਅਕਾਲ ਪੁਰਖ, ਪਤਾ ਨਹੀਂ ਲੱਗਣ ਦੇਣਾ। ਤੇ ਇੱਥੇ ਮਹਾਰਾਜ ਕਿਰਪਾ ਕਰਦੇ ਨੇ, ਜਿਸ ਪ੍ਰਭ ਆਪਣਾ ਕਿਰਪਾ ਕਰੇ, ਤੇ ਜਿਸ ਉੱਤੇ ਕਿਰਪਾ ਕਰਦਾ ਹੈ ਉਸ ਉੱਤੇ ਸਤਿਗੁਰ ਕੀ ਜਵਾਬ ਦੇ ਰਹੇ ਨੇ, ਸੋ ਸੇਵਕ ਕਹੋ ਕਿਸ ਤੇ ਡਰੈ। ਮਹਾਰਾਜ ਕਹਿੰਦੇ ਉਹ ਸੇਵਕ, ਉਹ ਗੁਰੂ ਦਾ ਸੇਵਕ, ਅਕਾਲ ਪੁਰਖ ਦਾ ਸੇਵਕ ਕਹੋ ਕਿਸ ਤੇ ਡਰੇ, ਕਿਸੇ ਤੋਂ ਵੀ ਡਰਦਾ ਨਹੀਂ। ਜੈਸਾ ਸਾ ਤੈਸਾ ਦ੍ਰਿਸ਼ਟਾਇਆ। ਤੇ ਫਿਰ ਮਹਾਰਾਜ ਦਾ ਸੇਵਕ ਜਿਹੜਾ ਬੰਦਗੀ ਕਰਦਾ ਹੈ, ਜਿਹੜਾ ਅਕਾਲ ਪੁਰਖ ਦੀ ਯਾਦ ਦੇ ਵਿੱਚ ਜੁੜਦਾ ਹੈ, ਆਪ ਸਮੂਹ ਸੰਗਤਾਂ ਵੀ ਵਡਭਾਗੇ ਹੋ ਕੇ ਯਾਦ 'ਚ ਜੁੜੇ ਕਥਾ ਵਿਚਾਰ ਸਰਵਣ ਕਰ ਰਹੇ ਹੋ। ਮਹਾਰਾਜ ਕਹਿੰਦੇ ਸੋ ਸੇਵਕ ਕੋ ਕਿਸ ਤੇ ਡਰੇ ਵੀ ਜੈਸਾ ਸਾ ਤੈਸਾ ਦ੍ਰਿਸ਼ਟਾਇਆ। ਫਿਰ ਉਸ ਸੇਵਕ ਨੇ ਜਿੱਦਾਂ ਦਾ ਪਰਮੇਸ਼ਰ ਅਕਾਲ ਪੁਰਖ ਨੂੰ ਸੁਣਿਆ ਸੀ ਕਿ ਮਹਾਰਾਜ ਨਰ ਸਿੰਘ ਦਾ ਰੂਪ ਧਾਰ ਕੇ ਥੰਮ ਦੇ ਵਿੱਚੋਂ ਨਿਕਲ ਕੇ ਇਹ ਹਰਨਾਕਸ਼ ਨੂੰ ਮਾਰਿਆ, ਇਸ ਤਰ੍ਹਾਂ ਹੋਰ ਅਕਾਲ ਪੁਰਖ ਨੇ ਜਿੱਥੇ ਜਿੱਥੇ ਭਗਤਾਂ ਨੂੰ ਲੋੜ ਪਈ ਆ, ਮਹਾਰਾਜ ਅਕਾਲ ਪੁਰਖ ਆਪ ਧਰਤੀ ਤੇ ਆ ਕੇ ਆਪਣੇ ਭਗਤਾਂ ਦੀ ਰੱਖਿਆ ਕੀਤੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆ ਰਾਮ ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾ ਪਿੱਠ ਦੇ ਨਾਮ ਦੇ ਮੁਖ ਲਾਇਆ। ਆਪਣੇ ਭਗਤਾਂ ਦੀ ਰੱਖਿਆ ਕੀਤੀ ਅਕਾਲ ਪੁਰਖ ਨੇ। ਤੇ ਉਹ ਸੇਵਕ ਵੀ ਇਹੋ ਹੀ ਗੁਣ ਗਾ ਰਿਹਾ ਆ, ਜਿੱਦਾਂ ਦਾ ਸੁਣਿਆ ਸੀ, ਜਿੱਦਾਂ ਦਾ ਅਕਾਲ ਪੁਰਖ ਨੂੰ ਅਨੁਭਵ ਕੀਤਾ ਸੀ। ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਆਪਣੇ ਕਾਰਜ ਮਹਿ ਆਪ ਸਮਾਇਆ। ਤੋ ਆਪਣੇ ਕਾਰਜ ਦੇ ਵਿੱਚ ਆਪ ਹੀ ਸਮਾਇਆ ਹੋਇਆ ਹੈ। ਜਿਸ ਰੂਪ ਨਾ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਪੂਰਨ ਪੂਰ ਦਿਨ ਰਾਤ ਵਿੱਚੋਂ ਸਮਾਇਆ ਹੋਇਆ ਹੈ ਆਪਣੇ ਕਾਰਜਾਂ ਵਿੱਚ। ਸੋਧਤ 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 ਸਿਜਿਆ, ਮਹਾਰਾਜ ਕਿਰਪਾ ਕਰਦੇ ਹਨ ਕਿ ਸੋਧਤ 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 ਸਿਜਿਆ, ਨਿਤ ਵਿਚਾਰ ਕਰਦਿਆਂ ਉਸ ਨੂੰ, ਉਸ ਸੇਵਕ ਨੂੰ ਵਿਚਾਰ ਵਿੱਚ ਸਫਲਤਾ ਹੋ ਜਾਂਦੀ ਹੈ। ਗੁਰ ਪ੍ਰਸਾਦ ਤਤ ਸਭ ਬੁਝਿਆ, ਗੁਰੂ ਦੀ ਕਿਰਪਾ ਦੇ ਨਾਲ ਹਰ ਇੱਕ ਚੀਜ਼ ਉਹ ਸੇਵਕ ਜਿਹੜਾ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਦਾ ਹੈ, ਤਤ ਸਭ ਬੁਝਿਆ। ਪਰਮੇਸ਼ਰ ਅਕਾਲ ਪੁਰਖ ਭਾਵ ਕਿ ਇਹ ਦਿਸ ਪੈਂਦਾ ਕਿ ਪ੍ਰਭੂ ਆਪਣੇ ਰਚੇ ਹੋਏ ਜਗਤ ਵਿੱਚ ਆਪ ਹੀ ਵਿਆਪਕ ਹੈ। ਜਬ ਦੇਖੋ ਤਬ ਸਭ ਕਿਛ ਮੂਲ, ਤੇ ਹੇ ਨਾਨਕ ਮੇਰੇ ਉੱਤੇ ਵੀ ਗੁਰੂ ਦੀ ਮਿਹਰ ਹੋਈ ਹੈ। ਹੁਣ ਮੈਂ ਜਦੋਂ ਤੱਕਦਾ ਹਾਂ ਕਿ ਹਰੇਕ ਚੀਜ਼ ਉਸ ਸਭ ਦੇ ਮੁੱਢ ਪ੍ਰਭੂ ਦਾ ਰੂਪ ਹੀ ਦਿਸਦੀ ਹੈ, ਕਿ ਸਭ ਸੰਸਾਰ ਹੀ ਦਿਸ ਰਿਹਾ ਹੈ। ਨਾਨਕ ਸੋ ਸੂਖਮ ਸੋਈ ਅਸਥੂਲ। ਸੂਖਮ ਹੁੰਦਾ ਕਿ ਸੂਖਮ ਜੀਵ ਵੀ ਸਾਨੂੰ ਦਿਖਾਈ ਨਹੀਂ ਦਿੰਦੇ। ਇਸ ਤਰ੍ਹਾਂ ਮਹਾਰਾਜ ਕਿਰਪਾ ਕਰਦੇ ਹਨ ਕਿ ਨਾਨਕ ਸੋ ਸੂਖਮ ਸੋਈ ਅਸਥੂਲ, ਤੇ ਉਹ ਸਥੂਲ ਹੁੰਦਾ ਵੀ ਸਭ ਕੁਝ ਸਾਨੂੰ ਦਿਸ ਰਿਹਾ। ਤੇ ਇਸ ਕਰਕੇ ਪਰਮੇਸ਼ਰ ਅਕਾਲ ਪੁਰਖ ਮਹਾਰਾਜ ਫਰਮਾਉਂਦੇ ਹਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਿ ਸੋ ਸੂਖਮ, ਉਹੀ ਆਪ ਹੀ ਪਰਮੇਸ਼ਰ ਅਕਾਲ ਪੁਰਖ ਸੂਖਮ ਰੂਪ ਦੇ ਵਿੱਚ ਵੀ ਵਰਤ ਰਿਹਾ, ਸੋਈ ਅਸਥੂਲ, ਤੇ ਅਸਥੂਲ ਵਿੱਚ ਵੀ ਭਾਵ ਜਗਤ ਵਿੱਚ ਆਪ ਹੀ ਉਹ ਵਰਤ ਰਿਹਾ ਹੈ ਤੇ ਜਗਤ ਵੀ ਉਹ ਆਪ ਹੀ ਹੈ। ਸਮੂਹ ਸੰਗਤਾਂ ਨੇ ਆਪ ਚੌਦ੍ਹਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਚੌਦ੍ਹਵੀਂ ਅਸ਼ਟਪਦੀ ਦੀ ਛੇਵੀਂ ਪੌੜੀ ਹੋਵੇਗੀ। ਆਖਰੀਆਂ ਪੰਕਤੀਆਂ ਦੇ ਜਾਪ ਕਰਕੇ ਸਮਾਪਤੀ ਕਰਦੇ ਹਾਂ ਜੀ। ਜਬ ਦੇਖੋ ਤਬ ਸਭ ਕਿਛ ਮੂਲ, ਨਾਨਕ ਸੋ ਸੂਖਮ ਸੋਈ ਅਸਥੂਲ। ਜਬ ਦੇਖੋ ਤਬ ਸਭ ਕਿਛ ਮੂਲ, ਨਾਨਕ ਸੋ ਸੂਖਮ ਸੋਈ ਅਸਥੂਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।